ਕਰੋ, ਪੂਰੇ ਕਰੋ, ਪੂਰੇ ਕਰੋ। ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ ਚ ਮਰਜ ਕਰੋ, ਮਰਜ ਕਰੋ, ਮਰਜ ਕਰੋ। ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ ਚ ਮਰਜ ਕਰੋ, ਮਰਜ ਕਰੋ, ਮਰਜ ਕਰੋ।
ਕੰਪਿਊਟਰ ਅਧਿਆਪਕਾਂ ਦੇ ਪੇ ਕਮਿਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੰਪਿਊਟਰ ਅਧਿਆਪਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੰਪਿਊਟਰ ਅਧਿਆਪਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੰਪਿਊਟਰ ਅਧਿਆਪਕ ਜਿੰਦਾਬਾਦ,
ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਇਹ ਝੂਠੀ ਸਰਕਾਰ ਮੁਰਦਾਬਾਦ। ਵਾਅਦੇ ਤੋਂ ਲੜਾਂਗੇ ਵੀ ਲੜਾਂਗੇ, ਜਿੱਤਾਂਗੇ ਵੀ ਜਿੱਤਾਂਗੇ, ਲੜਾਂਗੇ ਵੀ ਲੜਾਂਗੇ, ਜਿੱਤਾਂਗੇ ਵੀ ਜਿੱਤਾਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੰਪਿਊਟਰ ਅਧਿਆਪਕ
ਦਿਖਦਾ ਨਹੀਂ ਇਹਨਾਂ ਨੂੰ?
ਜੇ ਆਮ ਹੈ, ਡਰਦੇ ਫਿਰ ਡਰਦੇ ਕਿਉਂ ਆ ਵੀ ਜੇ
ਇਹਨਾਂ ਨੂੰ ਨਜ਼ਰ ਨਹੀਂ ਆਉਂਦਾ? 4 ਦਿਨ ਹੋ ਗਏ, ਸਾਡਾ ਸਾਥੀ ਮਰਨ ਵਰਤ ਤੇ ਬੈਠਾ ਹੈ। ਕੀ ਗੱਲ, ਇਹਨਾਂ ਨੂੰ ਨਜ਼ਰ ਨਹੀਂ ਆਉਂਦਾ? ਇਹ ਜਿੰਦਿਆਂ ਦੇ ਵਿੱਚ ਬੰਦ ਬੈਠੇ ਆ, ਕੀ ਗੱਲ?
ਸਰਕਾਰ ਸ਼ੇਮ ਸ਼ੇਮ,
ਸ਼ੇਮ ਸ਼ੇਮ, ਸ਼ੇਮ ਸ਼ੇਮ।
ਸ਼ੇਮ
ਸ਼ੇਮ ਸ਼ੇਮ ਸ਼ੇਮ।
ਸ਼ੇਮ।
ਸਰਕਾਰ ਮੁਰਦਾਬਾਦ।
ਧੀਆਂ ਭੈਣਾਂ ਵਿੱਚ ਬਾਜ਼ਾਰ। ਨਕਲੀ ਇਨਕਲਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕਲੀ ਇਨਕਲਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਉਦੋਂ ਜਿੱਦਣ ਤੁਸੀਂ ਉੱਥੇ ਮੁੱਖ ਮੰਤਰੀ ਦੀ ਕੋਠੀ ਅੱਗੇ ਬੈਠੇ ਰਹੇ।
ਭਾਈ ਜਲੰਧਰ ਤੋਂ ਆਏ, ਥੋੜਾ ਗਰੁੱਪ ਤਾਂ ਬਣਾ ਹੀ ਹੋਊਗਾ। ਹਾਂ, ਉਹ ਜਲੰਧਰ ਦਾ ਹੈ, ਗਰੁੱਪ 'ਚ ਪਾਈ ਨਹੀਂ ਖਬਰ।
ਕੰਪਿਊਟਰ ਅਧਿਆਪਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਸੀਂ ਬਾਰ-ਬਾਰ ਸੁਨੇਹੇ ਲਾ ਰਹੇ ਹਾਂ ਕਿ ਸਾਨੂੰ ਮਿਲ ਲਓ। 115 ਦਿਨਾਂ ਤੋਂ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ। ਮਰਦਾ ਸਾਡਾ ਮਰ ਜੂਗਾ, ਫੇਰ ਮਿਲੋਗੇ।
ਹਾਏ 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 ਹਾਏ।
ਕਰੋ,
ਪੂਰੇ ਕਰੋ, ਪੂਰੇ ਕਰੋ।
ਡੀਏ ਦੀ ਫਾਈਲ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਜਿੰਦਰ ਕੌਰ।
ਅੱਜ ਕੋਠੀ ਘੇਰ ਕੇ ਕੀ ਕਰਨਾ?
ਅਸੀਂ ਬਸ ਇਹਨਾਂ ਨੂੰ ਆਪਣਾ ਹਾਲ ਹੀ ਸੁਣਾਉਣ ਆਏ ਆ। ਕੋਈ ਅਸੀਂ ਏਡੀਆਂ ਕੋਈ ਲੰਮੀਆਂ ਕਹਾਣੀਆਂ ਜਾਂ ਇਹਨਾਂ ਨੂੰ ਕੋਈ ਇਦਾਂ ਮਿਲਣ ਨਹੀਂ ਆਏ। ਅਸੀਂ ਇਹਨਾਂ ਨੂੰ ਦੱਸਣ ਆਏ ਆ ਕਿ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀਗੇ ਆਪਣੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ, ਉਹ ਜਿਹੜੇ ਵਾਅਦੇ ਤੁਸੀਂ ਕੀਤੇ, ਉਹਨਾਂ ਨੂੰ ਪੂਰੇ ਕਰੋ। ਬਹੁਤ ਟਾਈਮ ਹੋ ਗਿਆ ਇਹਨਾਂ ਨੂੰ, ਬਹੁਤ ਸਮਾਂ ਦੇ ਦਿੱਤਾ, 3 ਸਾਲ ਤੋਂ ਵੱਧ ਸਮਾਂ ਹੋ ਗਿਆ। ਇਹ ਤੋਂ ਵੇਖੋ ਕਿ ਇਹਨਾਂ ਦੇ ਸ਼ਹਿਰ ਦੇ ਵਿੱਚ ਹੀ 115 16 ਦਿਨ ਹੋ ਗਏ ਬੈਠਿਆਂ ਨੂੰ ਭੁੱਖ ਹੜਤਾਲ ਤੇ। ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਕੋਈ ਆਪਣੇ ਮੈਂ ਸਾਰ ਲਵਾਂ ਵੀ ਇਹ ਬੰਦੇ ਜਿਹੜੇ ਦੁਖੀ ਬੈਠੇ ਨੇ, ਕਿਉਂ ਬੈਠੇ ਨੇ, ਕੀ ਤਕਲੀਫ ਹੈ ਤੁਹਾਨੂੰ? ਕੋਈ ਐਵੇਂ ਤਾਂ ਕੋਈ ਘਰ ਛੱਡ ਕੇ ਨਹੀਂ ਆਉਂਦਾ।
ਤੁਹਾਡਾ ਇੱਕ ਬੰਦਾ ਮਰਨ ਵਰਤੇ ਬੈਠਾ ਜੀ, 4 ਦਿਨ ਹੋ ਗਏ।
ਹਾਂਜੀ, ਤੇ ਵੇਖੋ ਕਿ ਉਹੀ ਕਹਿੰਦੇ ਕਿ ਭੁੱਖ ਹੜਤਾਲ ਤੋਂ ਮਰਨ ਵਰਤ ਤੱਕ ਆਉਣਾ ਪਿਆ, ਪਰ ਭੁੱਖ ਹੜਤਾਲ ਤੋਂ ਮਰਨ ਵਰਤ ਤੱਕ ਆਉਣਾ ਹੀ ਨਹੀਂ ਸੀ ਚਾਹੀਦਾ। ਇਹ ਕਿੰਨੀ ਸ਼ੇਮਫੁਲ ਆ ਕਿ ਇਹ ਸਰਕਾਰ ਨੇ ਮਜਬੂਰ ਕਰ ਦਿੱਤਾ ਵਾ ਕਿ ਸਾਨੂੰ ਮਰਨ ਵਰਤ ਜਿਹੜਾ ਵਾ ਰੱਖਣਾ ਪਿਆ।
ਮੈਡਮ, 4 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤੇ ਬੈਠੇ, ਪਹਿਲਾਂ ਸਟੰਟ ਪਿਆ ਹੈਗਾ, ਪਹਿਲਾਂ ਹੀ ਉਹ ਬਿਮਾਰ ਨੇਗੇ, ਲੱਗਦਾ ਨਹੀਂ ਕਿ ਰਿਸਕੀ ਹੈ?
ਹਾਂਜੀ, ਬਹੁਤ ਰਿਸਕੀ ਆ ਤੇ ਇਹਦੇ ਸਭ ਲਈ ਜ਼ਿੰਮੇਵਾਰ ਇਹ ਪੰਜਾਬ ਸਰਕਾਰ ਹੋਊਗੀ। ਇੱਥੋਂ ਦੀ ਲੋਕਲ ਜਿਹੜੇ ਆ ਮੰਤਰੀ ਜ਼ਿੰਮੇਵਾਰ ਹੋਣਗੇ, ਜਿਹੜੇ ਕਿ ਅੱਜ ਤੱਕ ਇਹਨਾਂ ਦੀ ਉਹ ਸਾਰ ਲੈਣ ਵੀ ਨਹੀਂ ਗਏ।
ਕੀ ਲੱਗਦਾ ਤੁਹਾਡੇ ਨਾਲ ਬੱਚੇ ਵੀ ਤੁਹਾਡੀ ਰੋਸ ਪ੍ਰਦਰਸ਼ਨ ਵਿੱਚ ਆਏ ਨੇ?
ਹਾਂਜੀ ਸਰ, ਵੇਖੋ ਜੀ, ਸਾਡੇ ਬੱਚੇ ਹੁਣ ਕਿੱਥੇ ਛੱਡ ਕੇ ਆਈਏ? ਸਾਡੇ ਬੱਚੇ ਜਿਹੜੇ ਆ ਨਾਲ ਆਉਂਦੇ ਨੇ ਤੇ ਉਹ ਵੇਖੋ ਕਿ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਤੁਹਾਡਾ ਕੀ ਮਾਮਲਾ ਹੈ। ਸਾਡੇ ਬੱਚੇ ਪੁੱਛਣ ਲੱਗ ਪਏ ਕਿ ਇਹ ਅਜੇ ਬਣਨੀ ਨਹੀਂ ਗੱਲ, ਕਿਉਂ ਨਹੀਂ ਸੁਣਦੇ ਤੁਹਾਡੀ? ਤੇ ਵੇਖੋ ਕਿ ਬੱਚਿਆਂ ਨੂੰ ਪਤਾ ਲੱਗ ਗਿਆ, ਸਭ ਆਮ ਪਬਲਿਕ ਨੂੰ ਪਤਾ ਲੱਗ ਗਿਆ, ਇਹਨਾਂ ਦੇ ਕੰਨਾਂ ਤੱਕ ਇਹ ਆਵਾਜ਼ ਕਿਉਂ ਨਹੀਂ ਜਾਂਦੀ? ਇਹ ਕਿਉਂ ਗੂੰਗੀ ਸਰਕਾਰ ਬਣੀ ਹੋਈ ਆ?
ਅੱਜ ਧਰਨਾ ਦੇਣ ਆਏ ਹੋ, ਕਿੰਨਾ ਦੇਰ ਦਾ ਹੋਊਗਾ
ਇਹ? ਜਿੰਨਾ ਚਿਰ ਸਾਨੂੰ ਉਹ ਮਿਲਦੇ ਨਹੀਂ, ਸਾਡੀ ਗੱਲ ਨਹੀਂ ਸੁਣਦੇ, ਇੱਥੇ ਹੀ ਰਵਾਂਗੇ, ਨਹੀਂ ਤੇ ਇਹ ਤੋਂ ਬਾਅਦ ਚ ਫਿਰ ਅਸੀਂ ਅਗਲਾ ਐਕਸ਼ਨ ਪਲਾਨ ਕਰਾਂਗੇ ਫਿਰ।
ਆਪਣਾ
ਪਰਮਵੀਰ ਸਿੰਘ ਜੀ।
ਅੱਜ ਕੋਠੀ ਘੇਰੀ ਐਮਐਲਏ ਦੀ, ਕੀ ਕਾਰਨ ਹੈ?
ਕਾਰਨ ਇਹ ਹੈ ਜੀ, ਅਸੀਂ ਪਿਛਲੇ 114 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਹਾਂ ਤੇ ਸਾਡਾ ਸਾਥੀ ਹੈ ਜਿਹੜਾ ਅੱਕ ਕੇ ਮਰਨ ਵਰਤ ਤੇ ਬੈਠ ਚੁੱਕਿਆ ਤੇ 4 ਦਿਨ ਤੋਂ ਮਰਨ ਵਰਤ ਤੇ ਬੈਠਿਆ ਤੇ ਅਸੀਂ ਬਾਰ-ਬਾਰ ਸੁਨੇਹੇ ਦੇ ਰਹੇ ਹਾਂ ਕਿ ਇਹਨਾਂ ਦੇ ਐਮਐਲਏ, ਐਮਪੀ ਕੋਈ ਆ ਕੇ ਸਾਡੇ ਨਾਲ ਗੱਲ ਕਰੋ। ਅਸੀਂ 4 ਦਿਨ ਤੋਂ ਸੁਨੇਹੇ ਦੇ ਰਹੇ ਹਾਂ ਵੀ ਮੈਡਮ ਆ ਕੇ ਸਾਡੇ ਨਾਲ ਗੱਲ ਕਰੋ, ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਅੱਜ ਅਸੀਂ ਗੱਲ ਕਰਨ ਆਏ ਹਾਂ ਤਾਂ ਇਹ ਦਰਵਾਜ਼ੇ ਬੰਦ ਕਰ ਰਹੇ ਨੇ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਬੱਚੇ ਹਾਂ, ਇੱਥੇ ਹੀ ਫਿਰਦੇ ਹੁੰਦੇ ਸੀ, ਪਰ ਅੱਜ ਆਮ ਤੋਂ ਵੀ ਸੁਪਰ ਖਾਸ ਬਣ ਚੁੱਕੇ ਨੇ ਇਹ। ਇੱਕ ਤਾਂ ਖਾਸ ਤੋਂ ਵੀ ਅੱਗੇ ਲੰਘ ਗਿਆ ਕੰਮ ਇਹਨਾਂ ਦਾ। ਹਾਲਾਤ ਇੰਨੇ ਮਾੜੇ ਹੋ ਗਏ ਵੀ ਅੱਜ ਦੇਖੋ ਕਹਿੰਦੇ ਨੇ ਖਾਲੀ ਆ ਕੋਠੀ, ਖਾਲੀ ਕੋਠੀ ਦੇ ਰਕਸ਼ਾ ਦੇ ਲਈ 25-30 ਬੰਦੇ ਖੜੇ ਨੇ। ਇਹ ਆਮ ਘਰਾਂ ਦੇ ਮੁੰਡੇ ਨੇ, ਇਹਨਾਂ ਦੇ ਸਾਹਮਣੇ ਘਰ ਨੇ, ਉਹ ਆਮ ਘਰ ਨੇ ਜਿੱਥੇ ਕੋਈ ਸੇਫਟੀ ਨਹੀਂ, ਰੋਜ਼ ਚੋਰੀਆਂ ਹੋ ਰਹੀਆਂ ਨੇ, ਡਾਕੇ ਪੈ ਰਹੇ ਨੇ, ਨਸ਼ੇੜੀ ਲੋਕ ਬਣ ਰਹੇ ਨੇ ਤੇ ਆਮ ਘਰਾਂ ਦੇ ਮੁੰਡੇ ਨੇ ਜਿਹੜੇ ਉਹ ਖਾਲੀ ਕੋਠੀਆਂ ਦੀ ਰੱਖਿਆ ਦੇ ਲਈ ਇੱਥੇ 50-50 ਬੰਦੇ ਲਾ ਰੱਖੇ ਨੇ।
ਮਿਲ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਨਹੀਂ ਜੀ ਮਿਲਣ ਦਿੱਤਾ ਜਾ ਰਿਹਾ। ਅਸੀਂ ਕੱਲ੍ਹ ਦਾ ਵੀ ਸੁਨੇਹਾ ਦਿੱਤਾ, ਪਰਸੋਂ ਵੀ ਸੁਨੇਹਾ ਦਿੱਤਾ, ਪਰ ਕੋਈ ਕਹਿੰਦਾ ਦਿੱਲੀ ਹੈ, ਕੋਈ ਚੰਡੀਗੜ੍ਹ ਹੈ। ਸਾਨੂੰ ਇਹ ਨਹੀਂ ਸਮਝ ਲੱਗ ਰਹੀ ਇਹ ਪੰਜਾਬ ਦੇ ਐਮਐਲਏ ਦਿੱਲੀ ਤੇ ਚੰਡੀਗੜ੍ਹ ਕੀ ਕਰਦੇ ਨੇ।
ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਥੇ ਹੀ ਰਹਾਂਗੇ, ਇੱਥੇ ਛੱਡੋ, ਇਹ ਤਾਂ ਦਿੱਲੀ ਜਾ ਵੜੇ। ਪਹਿਲਾਂ ਵਾਲੀਆਂ ਸਰਕਾਰਾਂ ਚੰਡੀਗੜ੍ਹ ਤੋਂ ਚੱਲਦੀਆਂ ਸੁਣੀਆਂ ਸੀ, ਇਹ ਦਿੱਲੀ ਤੋਂ ਚੱਲਦੀ ਸੁਣੀ ਸਰਕਾਰ, ਜਿਹੜੀ ਕਿਸੇ ਨਾਲ ਗੱਲ ਕਰਕੇ ਰਾਜੀ ਨਹੀਂ। ਸਾਡੀਆਂ ਭੈਣਾਂ ਰਾਤ ਦਿਨ ਉੱਥੇ ਧਰਨੇ ਤੇ ਬੈਠੀਆਂ ਨੇ, ਭੁੱਖ ਹੜਤਾਲ ਰੱਖ ਰਹੇ ਨੇ, ਮਰਨ ਵਰਤ ਤੇ ਬੈਠ ਗਏ ਸਾਥੀ। ਹੋਰ ਇਹ ਕੀ ਚਾਹੁੰਦੇ ਨੇ, ਅਸੀਂ ਇੱਥੇ ਹੀ ਜ਼ਹਿਰ ਖਾ ਕੇ ਮਰ ਜਾਈਏ?